ਜੈ ਗੁਰਦੇਵ, ਧੰਨ ਗੁਰਦੇਵ। ਸੋ ਅਸੀਂ ਹਾਂ ਤੁਹਾਡੀਆਂ ਆਪਣੀਆਂ ਗਾਇਕਾਵਾਂ ਕੌਰ ਸਿਸਟਰ। ਸੋ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਭਾਜੀ ਸੋਨੂ ਭਾਜੀ, ਕਿ ਜਿਨ੍ਹਾਂ ਦੇ ਚੈਨਲ ਦਾ ਨਾਮ NRS ਲਾਈਵ TV, ਕਿ ਜੋ ਕਿ ਸਾਡੀ ਇੰਟਰਵਿਊ ਕਰਨ ਆਏ ਸੀ ਅੱਜ। ਸੋ ਉਹਨਾਂ ਦੇ ਚੈਨਲ ਨੂੰ ਤੁਸੀਂ ਸਾਰੇ ਜਾਣੇ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਚੈਨਲ ਨੂੰ। ਜੈ ਗੁਰਦੇਵ, ਧੰਨ ਗੁਰਦੇਵ।
ਉੱਠਦੇ ਬਹਿੰਦੇ ਸ਼ਾਮ ਸਵੇਰੇ, ਉੱਠਦੇ ਬਹਿੰਦੇ ਸ਼ਾਮ ਸਵੇਰੇ, ਨਾਮ ਗੁਰਾਂ ਦਾ ਲੈਨੇ ਆਂ। ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ, ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆਂ। ਬਾਬਾ ਸਾਹਿਬ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆਂ। ਬਿਨ ਮੰਗਿਆਂ ਹੀ ਝੋਲੀਆਂ ਭਰਦਾ ਸਤਿਗੁਰ ਕਾਂਛੀ ਵਾਲਾ।
ਸਤਿਗੁਰ ਕਾਂਛੀ ਵਾਲਾ, ਮੇਰਾ ਸਤਿਗੁਰ ਕਾਂਛੀ ਵਾਲਾ।
ਲੱਖਾਂ ਸੰਗਤਾਂ ਤਰ ਗਈਆਂ ਉਹਦੇ ਨਾਮ ਦੀ ਫੇਰ ਕੇ ਮਾਲਾ।
ਨਾਮ ਦੀ ਫੇਰ ਕੇ ਮਾਲਾ, ਨਾਮ ਦੀ ਫੇਰ ਕੇ ਮਾਲਾ।
ਉੱਚਾ ਬੋਲ ਨੀ ਬੋਲਦੇ ਤੇ, ਉੱਚਾ ਬੋਲ ਨੀ ਬੋਲਦੇ ਤੇ ਨਾ ਕਿਸੇ ਦਾ ਸਹਿੰਦੇ ਆਂ। ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ, ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆਂ। ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆਂ। ਘਰ ਪਰਿਵਾਰ 'ਚ ਸੁੱਖ ਸ਼ਾਂਤੀ, ਕੰਮ ਕਾਜ ਵੀ ਚੰਗੇ ਆ।
ਕੰਮ ਕਾਜ ਵੀ ਚੰਗੇ ਆ, ਕੰਮ ਕਾਜ ਵੀ ਚੰਗੇ ਆ।
ਕਈ ਸਿਕੰਦਰ ਲੋਧੀ ਵਰਗੇ ਆਪਣੇ ਰੰਗ ਵਿੱਚ ਰੰਗੇ ਆ।
ਆਪਣੇ ਰੰਗ ਵਿੱਚ ਰੰਗੇ ਆ, ਆਪਣੇ ਰੰਗ ਵਿੱਚ ਰੰਗੇ ਆ।
ਮਾਣ ਹੰਕਾਰ ਨਹੀਂ ਰਹਿ ਜਾਂਦਾ, ਮਾਣ ਹੰਕਾਰ ਨਹੀਂ ਰਹਿ ਜਾਂਦਾ ਜਦੋਂ ਚਰਨਾਂ ਦੇ ਵਿੱਚ ਬਹਿੰਦੇ ਆਂ। ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ, ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆਂ। ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆਂ। ਅੰਮ੍ਰਿਤ ਵਰਗੀ ਬਾਣੀ ਉੱਠ ਕੇ ਅੰਮ੍ਰਿਤ ਵੇਲੇ ਪੜ੍ਹੀਏ।
ਅੰਮ੍ਰਿਤ ਵੇਲੇ ਪੜ੍ਹੀਏ, ਅੰਮ੍ਰਿਤ ਵੇਲੇ ਪੜ੍ਹੀਏ।
ਸਭ ਦੇ ਭਲੇ ਦੀ ਥੰਮਣ ਵਾਲਿਆ ਆਓ ਅਰਦਾਸ ਜੀ ਕਰੀਏ।
ਆਓ ਅਰਦਾਸ ਜੀ ਕਰੀਏ, ਆਓ ਅਰਦਾਸ ਜੀ ਕਰੀਏ।
ਸੋ ਨਿਰਭੈ ਦੇ ਲਾ ਜੈਕਾਰੇ, ਸੋ ਨਿਰਭੈ ਦੇ ਲਾ ਜੈਕਾਰੇ, ਹਰ ਹਰ ਮੁਖ ਚੋਂ ਕਹਿੰਦੇ ਆ।
ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ, ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਬਾਬਾ ਸਾਹਿਬ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਰਵਿਦਾਸ ਗੁਰੂ ਤੇਰੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ,
ਜੈ ਭਾਰਤ।
ਸੋ ਅਸੀਂ ਤੁਹਾਡੀ ਆਪਣੀਆਂ ਗਾਇਕਾਵਾਂ ਕੌਰ ਸਿਸਟਰਸ। ਸੋ ਜਿਨ੍ਹਾਂ ਨੂੰ ਵੀ ਸਾਡਾ ਇਹ ਗਾਣਾ ਪਸੰਦ ਆਇਆ ਹੋਵੇ ਤੋ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਸਾਨੂੰ ਪ੍ਰੋਗਰਾਮ ਨਾਲ ਸੰਪਰਕ ਕਰਿਓ 9814825807।